ਹੈਲੋ, ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਸਵਾਗਤ ਹੈ ਤੁਹਾਡਾ ਸਾਡੇ ਚੈਨਲ YouTube channel Deep Punjaban ਤੇ। ਅੱਜ ਤੁਹਾਨੂੰ ਅਸੀਂ ਦੱਸਾਂਗੇ ਕਿ ਸਟੇਟ ਸਲਵਾਰ ਦੀ ਕਟਿੰਗ, ਪਾਕਿਸਤਾਨੀ ਸਲਵਾਰ ਵੀ ਜਿਹਨੂੰ ਆਪਾਂ ਬੋਲ ਦਿੰਦੇ ਹਾਂ, ਕਟਿੰਗ ਕਿਵੇਂ ਕਰੀਦੀ ਹੈ। ਜਿਹੜੇ ਸਾਡੇ ਚੈਨਲ ਤੇ ਨਵੇਂ ਨੇ, ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਚਲੋ ਜੀ, ਆਪਾਂ ਸ਼ੁਰੂ ਕਰਦੇ ਹਾਂ। ਹਾਂਜੀ, ਆਪਾਂ ਸਲਵਾਰ ਆਪਾਂ ਤਿਆਰ ਕਰਨੀ ਹੈ ਛੱਤੀ ਛੱਤੀ ਇੰਚ ਤੇ ਪੌਂਚਾ ਰੱਖਣਾ ਹੈ ਸਾਢੇ ਸੱਤ ਇੰਚ ਤੇ ਬੈਲਟ ਆਪਾਂ ਪਾਵਾਂਗੇ ਚਾਰ ਇੰਚ। ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਇਹ ਆਪਾਂ ਕੱਪੜਾ ਕਿੰਨਾ ਲਿਆ। ਮੈਂ ਇਹ ਕੱਪੜਾ ਸਲਵਾਰ ਦਾ ਲਿਆ ਹੈ ਚੌਂਤੀ ਇੰਚ। ਆਪਣੀ ਉੱਪਰ ਬੈਲਟ ਪਾਣੀ ਹੈ ਆਪਾਂ ਚਾਰ ਇੰਚ। ਅਗਰ ਆਪਾਂ ਚਾਰ ਇੰਚ ਬੈਲਟ ਪਾਉਂਦੇ ਆ ਤੇ ਇਹ ਤਿਆਰ ਹੋ ਗਈ ਆਪਣੀ ਸਲਵਾਰ ਅਠੱਤੀ ਇੰਚ। ਅਠੱਤੀ ਇੰਚ ਵਿੱਚੋਂ ਇੱਕ ਇੰਚ ਦੀ ਤਾਂ ਆਪਾਂ ਇੱਥੋਂ ਕਾਟ ਪਾ ਦੇਣੀ ਹੈ, ਫਿਰ ਬਚੂਗਾ ਸੈਂਤੀ ਇੰਚ। ਸੈਂਤੀ ਇੰਚ ਦੇ ਵਿੱਚੋਂ ਹਾਫ ਇੰਚ ਪੌਂਚਿਆਂ ਚ ਆ ਜਾਊਗਾ ਤੇ ਹਾਫ ਇੰਚ ਚੋਣਾਂ ਚ ਆ ਜਾਊਗਾ ਤੇ ਸਲਵਾਰ ਰਹਿ ਜੂਗੀ ਆਪਣੀ ਛੱਤੀ ਇੰਚ। ਇਹ ਆਪਾਂ ਇੱਥੇ ਇੱਕ ਇੰਚ ਦੀ ਕਾਟ ਪਾਵਾਂਗੇ। ਇੱਥੋਂ ਆਪਾਂ ਪੌਂਚਾ ਸਾਢੇ ਸੱਤ ਇੰਚ, ਆਸਨ ਦਸ ਇੰਚ ਕੱਟਾਂਗੇ। ਹੁਣ ਆਪਾਂ ਇਹਦੇ ਨਾਲ ਨਿਸ਼ਾਨ ਲਾ ਲੈਣਾ। ਇੱਥੋਂ ਆਪਾਂ ਕਟਿੰਗ ਕਰ ਦੇਣਾ ਜਿਹੜੀ ਆਪਾਂ ਕਾਟ ਪਾਈ ਸੀ। ਇਹ ਵੀ ਆਪਾਂ ਕਟਿੰਗ ਕਰ ਦਾਂਗੇ।
ਲਓ ਜੀ, ਇਹ ਆਪਣੀ ਸਲਵਾਰ ਕੱਟ ਹੋ ਗਈ। ਇਹਦੇ ਚ ਆਪਾਂ ਬੈਲਟ ਵੀ ਕੱਟ ਕਰ ਲਾਂਗੇ। ਬੈਲਟ ਆਪਾਂ ਲੈਣੀ ਤੇਈ ਇੰਚ, ਆਪਾਂ ਚੌਵੀ ਇੰਚ ਰੱਖ ਲਾਂਗੇ, ਤਿਆਰ ਆਪਣੀ ਤੇਈ ਇੰਚ ਰਹਿ ਜੂਗੀ। ਇਹ ਆਪਣੀ ਬੈਲਟ ਕੱਟ ਲਈ ਆਪਾਂ। ਇਹ ਸਲਵਾਰ ਇਹ ਸਲਵਾਰ ਇਧਰੋਂ ਬੰਦ ਹੈ ਦੋਨੋਂ ਪੌਂਚੇ, ਯਾਨੀ ਕਿ ਆਪਾਂ ਬਾਰ ਨੂੰ ਪਹਿਲਾਂ ਇਹ ਕੰਨੀ ਹੈ, ਇਹ ਚਾਰੋਂ ਕੰਨੀਆਂ ਨੇ। ਪਹਿਲਾਂ ਆਪਾਂ ਬਾਰ ਨੂੰ ਫੋਲਡ ਕਰਕੇ ਫਿਰ ਇਧਰਾਂ ਇਧਰੋਂ ਫੋਲਡ ਕਰ ਰੱਖਿਆ ਸੀਗਾ। ਇਹ ਦੋਨੋਂ ਸਾਈਡਾਂ ਬੰਦ ਨੇ, ਪੌਂਚਾ ਆਪਾਂ ਨਹੀਂ ਪਾਇਆ ਇਹਦੇ। ਆਪਾਂ ਇਹ ਆਪਣੀ ਬੈਲਟ ਹੈ। ਚਲੋ ਜੀ, ਧੰਨਵਾਦ, ਮਿਲਾਂਗੇ ਅਗਲੀ ਵੀਡੀਓ ਦਾ।